ਘੋੜੇ ਲੈ ਕੇ ਪਹੁੰਚੇ।
ਹਾਂਜੀ।
ਕੀ ਸਟੱਡ ਫਾਰਮ ਦਾ ਨਾਮ ਹੈ, ਕੀ ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ?
ਜੀ, ਸਾਡੇ ਜਿਹੜਾ ਆਪਣਾ ਸਟੱਡ ਫਾਰਮ ਦਾ ਨਾਮ ਹੈ ਅੰਪਾਇਰ ਸਟੱਡ ਫਾਰਮ, ਲੁਧਿਆਣੇ ਤੋਂ ਅਸੀਂ ਹੈਗੇ ਬਿਲੋਂਗ ਕਰਦੇ ਤੇ ਅਸੀਂ ਹਰ ਸਾਲ ਮਾਘੀ ਮੇਲੇ ਤੇ ਘੋੜੇ ਲੈ ਕੇ ਆਉਂਦੇ ਹਾਂ।
ਕਿੰਨੇ ਘੋੜੇ ਲੈ ਕੇ ਆਏ ਹੋ?
ਮੈਂ ਇਸ ਵਾਰ ਦੋ ਹੀ ਲੈ ਕੇ ਆਂਦੇ ਆ।
ਪ੍ਰਬੰਧ ਕਿਸ ਤਰ੍ਹਾਂ ਦੇ ਲੱਗੇ? ਪੁਲਿਸ ਦੀ ਜਿਹੜੀ ਕੰਟਰੋਲ ਰੂਮ ਬਣੇ ਹੋਏ ਨੇ, ਕਿਸ ਤਰ੍ਹਾਂ ਦੇ?
ਦੇਖੋ, ਜਿਹੜੇ ਇਸ ਸਾਲ ਪ੍ਰਬੰਧ ਹੋਏ ਨੇ, ਸਾਡੇ ਆਈਜੀ ਸਾਹਿਬ ਨੇ, ਐਸਐਸਪੀ ਸਾਹਿਬ ਨੇ ਬਹੁਤ ਵਧੀਆ ਪ੍ਰਬੰਧ ਕੀਤਾ। ਪਹਿਲੀ ਗੱਲ ਤਾਂ ਉਹਨੇ ਆਪਣਾ ਹੈੱਡਕੁਆਟਰ ਬਣਾਇਆ ਇੱਥੇ। ਇਸ ਸਾਲ ਪਹਿਲੀ ਵਾਰ ਦੇਖਿਆ, 20 ਸਾਲ ਤੋਂ ਅਸੀਂ ਆਉਂਦੇ ਆ, ਵੀ ਪੁਲਿਸ ਦਾ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਕੀਤਾ ਗਿਆ ਇੱਥੇ। ਨੰਬਰ 1 ਤਾਂ ਦੇਖੋ ਤੁਸੀਂ, ਫਾਇਰ ਬ੍ਰਿਗੇਡ ਤੇ ਐਂਬੂਲੈਂਸ ਪਹਿਲੀ ਵਾਰ ਆਏ ਨੇ ਇੱਥੇ, ਪਹਿਲਾਂ ਕਦੀ ਨਹੀਂ ਆਏ। ਟ੍ਰੈਫਿਕ ਸਮੱਸਿਆ ਬਹੁਤ ਹੁੰਦੀ ਸੀ, ਇਸ ਵਾਰ ਟ੍ਰੈਫਿਕ ਸਮੱਸਿਆ ਬਿਲਕੁਲ ਹੈ ਨਹੀਂ। ਤੀਸਰੀ ਗੱਲ, ਇੱਥੇ ਕੁਝ ਨੌਜਵਾਨ ਘੋੜਿਆਂ ਨੂੰ ਡਿਸਟਰਬ ਕਰਦੇ ਸੀਗੇ, ਜਿਵੇਂ ਸਪੀਕਰ ਲਾ ਕੇ ਉੱਚੀ ਉੱਚੀ, ਇਹਨਾਂ ਨੇ ਉਹ ਨਹੀਂ ਹੋਣ ਦਿੱਤੇ। ਪਿਛਲੀ ਵਾਰ ਕਦੇ ਆਮ ਮੇਲੇ ਤੇ ਛੋਟੀ ਮੋਟੀ ਲੜਾਈ ਹੋ ਜਾਂਦੀ ਸੀ, ਕਈ ਵਾਰ ਸਨੈਚਿੰਗ ਹੋ ਜਾਂਦੀ ਸੀ, ਹਲਕੀ ਫੁਲਕੀ ਚੋਰੀ ਹੋ ਜਾਂਦੀ ਸੀ। ਐਤਕੀ ਉਹ ਵੀ ਬੰਦ ਆ, ਉਹ ਵੀ ਨਹੀਂ ਹੋ ਰਹੀ। ਫਿਰ ਦੂਜੀ ਗੱਲ ਜੀ, ਸਭ ਤੋਂ ਜਿਹੜੀ ਮੇਨ ਗੱਲ ਆ, ਇਸ ਵੇਲੇ ਕੋਈ ਗੱਡੀ ਵਾਧੂ ਇਹਨਾਂ ਨੇ ਅੰਦਰ ਨਹੀਂ ਆਉਣ ਦਿੱਤੀ। ਇਹਨਾਂ ਨੇ ਕਾਰ ਪਾਰਕਿੰਗ ਬਣਾਈ ਆ, ਬਹੁਤ ਪਹਿਲੀ ਵਾਰੀ ਬਣੀ ਆ ਜਿਹੜੀ ਕਾਰ ਪਾਰਕਿੰਗ ਬਣਾਈ ਆ। ਲੋਕੀ ਜਿਹਦੇ ਘੋੜੇ ਨੇ ਉਹੀ ਗੱਡੀ ਆ ਰਹੀ ਆ, ਅਦਰਵਾਈਜ਼ ਜਿਹੜੇ ਦੇਖਣ ਵਾਲੇ ਆਉਂਦੇ ਨੇ ਜਾਂ ਖਰੀਦਣ ਵਾਲੇ ਆਉਂਦੇ ਨੇ, ਉਹ ਆਪਦੀਆਂ ਗੱਡੀਆਂ ਬਾਹਰ ਖੜੀਆਂ ਕਰਕੇ ਫਿਰ ਅੰਦਰ ਆਉਂਦੇ ਨੇ, ਤੁਰ ਕੇ ਦੇਖਦੇ ਨੇ।
ਬਿਲਕੁਲ, ਘੋੜਿਆਂ ਬਾਰੇ ਕੀ ਕਹਿਣਾ ਚਾਹੋਗੇ? ਕਿੰਨੇ ਕੁ ਟਾਈਮ ਤੋਂ ਘੋੜਿਆਂ ਨਾਲ ਪਿਆਰ ਸੀ? ਅੱਜ ਕਿੰਨੇ ਕੁ ਟਾਈਮ ਤੋਂ ਪਹਿਲਾਂ ਘੋੜਿਆਂ ਨੂੰ ਪਾਲਦੇ ਸੀ ਜਾਂ ਫਿਰ ਸਿੱਧਾ ਹੀ ਬਿਜ਼ਨਸ ਕਰਦੇ ਸੀ?
ਘੋੜੇ ਤਾਂ ਜੀ ਦੇਖੋ, ਇਹ ਤਾਂ ਇੱਕ ਰੂਹ ਦੀ ਖੁਰਾਕ ਆ ਸਾਨੂੰ, ਇਹ ਸਾਡੇ ਮਹਾਰਾਜ ਨੇ ਬਖਸ਼ੇ ਹੋਏ ਨੇ, ਉਹਨਾਂ ਦੀ ਦੇਣ ਆ ਇਹ। ਦੇਖੋ, ਸਾਨੂੰ ਤਾਂ ਘੋੜਿਆਂ ਨਾਲ ਆਪਾਂ ਦੱਸ ਨਹੀਂ ਸਕਦੇ ਵੀ ਇੰਨਾ ਕੁ ਪਿਆਰ ਆ। ਹਰ ਸਾਲ ਅਸੀਂ ਮਾਘੀ ਮੇਲੇ ਤੇ ਆਉਂਦੇ ਆ। ਦੇਖੋ ਇੱਥੇ ਕਿੰਨੀ ਦੁਨੀਆ ਆਉਂਦੀ ਆ। ਦੇਖੋ ਨਾ, ਜਿਹੜਾ ਸਾਰੀ ਕਲੋਨੀ ਬਣੀ ਆ, ਸਾਡੇ ਸਾਰੇ ਦੋਸਤਾਂ ਦੀ ਹੈ, ਸਾਰੇ ਇਕੱਠੇ ਹੁੰਦੇ ਆ ਇੱਥੇ ਆ ਕੇ, ਰਿਸ਼ਤੇ ਬਣਦੇ ਆ, ਨਾਤੇ ਬਣਦੇ ਆ, ਭਾਈਚਾਰਾ ਵੱਧਦਾ ਘੋੜਿਆਂ ਦੇ ਵਿੱਚ। ਸੋ ਇਸ ਕਰਕੇ ਬਾਬਾ ਕੀ ਕੋਈ ਸ਼ਬਦ ਨਹੀਂ ਵੀ ਜਿਹੜੀ ਘੋੜਿਆਂ ਦੀ ਸੇਵਾ ਕਰਦਾ ਬੰਦਾ ਵੀ ਇਹਦੇ ਉੱਪਰ ਕੁਝ ਨਹੀਂ ਗਾ।
ਹਾਂ, ਘੋੜਿਆਂ ਦਾ ਤੁਸੀਂ ਕਿਹਾ ਵੀ ਪਿਆਰ ਸੀਗਾ, ਪਰ ਹੁਣ ਬਿਜ਼ਨਸ ਵੀ ਕਰਦੇ ਹੋ ਘੋੜਿਆਂ ਦਾ?
ਬਿਜ਼ਨਸ ਦੇਖੋ ਜੀ, ਇਹ ਤਾਂ ਆਪਣੇ ਗੁਰੂ ਮਹਾਰਾਜ ਵੀ ਕਹਿ ਗਏ ਸੀਗੇ। ਤੇ ਦੇਖੋ, ਜਿਉਂ ਜਿਉਂ ਘੋੜੇ ਵੱਧਦੇ ਤੁਹਾਡੇ ਕੋਲ, ਤੇ ਦੇਖੋ ਬਿਜ਼ਨਸ ਸਾਨੂੰ ਕਰਨਾ ਪੈਂਦਾ, ਸਾਨੂੰ ਘੋੜੇ ਦੇਣੇ ਪੈਂਦੇ ਨੇ, ਕਿਉਂਕਿ ਆਪਦੇ ਕੋਲ ਅਸੀਂ ਰੱਖ ਨਹੀਂ ਸਕਦੇ। ਹੁਣ ਸਮਝ ਲਓ ਤੁਸੀਂ, ਮੇਰੇ 10 ਘੋੜੀਆਂ ਨੇ, 10 ਬਾਅਦ ਉਹਨੇ 20 ਹੋ ਜਾਣਾ, 20 ਤੋਂ ਫਿਰ 40 ਹੋ ਜਾਣਾ ਹਰ ਸਾਲ। ਫਿਰ ਸਾਨੂੰ ਇਸ ਕਰਕੇ ਵੇਚਣੇ ਪੈਂਦੇ ਨੇ।
ਤਾਂ ਸਰ, ਇਹਨਾਂ ਦੀ ਜਿਹੜੀ ਆਪਾਂ ਕੀਮਤ ਦੀ ਗੱਲ ਕਰ ਲਈਏ ਤਾਂ ਕੀਮਤ ਵੀ ਕੁਝ ਹੁੰਦੀ?
ਕੀਮਤ ਕਰੋੜਾਂ 'ਚ ਵੀ ਆ, ਲੱਖਾਂ 'ਚ ਵੀ ਆ ਤੇ ਹਜ਼ਾਰਾਂ 'ਚ ਵੀ, ਡਿਪੈਂਡ ਕਰਦਾ ਐਨੀਮਲ ਤੇ।
ਜੀ ਸਰ, ਜਿਹੜੇ ਅੱਜ ਅਰੇਂਜਮੈਂਟ ਕੀਤੇ ਗਏ ਮੇਲੇ ਦੇ, ਕੀ ਕਹਿਣਾ ਚਾਹੋਗੇ ਸਰ, ਕਿਸ ਤਰ੍ਹਾਂ ਦੇ?
ਦੇਖੋ, ਬਿਨਾਂ ਕਿਸੇ ਅਣਸੁਖਾਵੀਂ ਘਟਨਾ ਨਾਲ ਜਿਹੜਾ 3 ਦਿਨ ਦਾ ਮਾਘੀ ਮੇਲਾ ਸੀਗਾ, ਉਹ ਪੋਲੀਟੀਕਲ ਕਾਨਫਰੰਸਿਸ ਦੇ ਨਾਲ ਅੱਜ ਬੜੀ ਚੰਗੀ ਤਰ੍ਹਾਂ ਸਮਾਪਤ ਹੋ ਗਿਆ। ਇੱਕ ਕੱਲ੍ਹ ਜਿਹੜੇ ਨਗਰ ਕੀਰਤਨ ਹੈਗੇ ਆ ਪੰਜ ਜਾਂ ਛੇ, ਉਹ ਰਹਿ ਗਏ, ਬਾਕੀ ਸਾਰਾ ਸੰਪੰਨ ਹੋ ਚੁੱਕਾ। ਔਰ ਕਈ ਜਿਹੜੀਆਂ ਲੋਕਾਂ ਨੇ ਵੀ, ਮੈਂ ਆਪ ਮੇਲੇ ਦੇ ਵਿੱਚ ਜਾਂ ਪਸ਼ੂ ਮੰਡੀ 'ਚ ਹੁਣ ਤੁਹਾਡੇ ਸਾਹਮਣੇ ਘੁੰਮ ਰਿਹਾ ਔਰ ਸਾਰਾ ਜਾਇਜ਼ਾ ਲਿਆ ਤੇ ਲੋਕਾਂ ਦਾ ਕਾਫੀ ਪੋਜ਼ਿਟਿਵ ਇਸ ਵਾਰ ਰਹੀ ਫੀਡਬੈਕ ਕਿ ਕਈ ਚੀਜ਼ਾਂ ਜਿਹੜੀਆਂ ਬੜੀ ਪਹਿਲੀ ਵਾਰ ਇੱਥੇ ਜਿਹੜੀ ਹੈ ਪੁਲਿਸ ਵੱਲੋਂ ਕੀਤੀਆਂ ਗਈਆਂ। ਕੋਈ ਹੁੱਲੜਬਾਜੀ ਨਹੀਂ ਹੋਈ, ਕੋਈ ਟਰੈਕਟਰ ਤੇ ਜਿਵੇਂ ਬੜੇ ਜ਼ੋਰ-ਜ਼ੋਰ ਦੀ ਗਾਣੇ ਗੂਣੇ ਚੱਲਦੇ ਸੀਗੇ ਜਾਂ ਨਿਊਸੈਂਸ ਹੁੰਦੀ ਸੀਗੀ, ਰਾਤ ਨੂੰ ਲੇਟ ਨਾਈਟ ਹਵਾਈ ਫਾਇਰ ਕੀਤੇ ਜਾਂਦੇ ਸੀਗੇ ਉਹ, ਔਰ ਟ੍ਰੈਫਿਕ ਦਾ ਬੜਾ ਅੱਛਾ ਅਰੇਂਜਮੈਂਟ ਇਹਨਾਂ ਨੇ ਕੀਤਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਪੁਲਿਸ ਡਿਪਾਰਟਮੈਂਟ ਵੱਲੋਂ। ਅਲੱਗ ਤੌਰ ਤੋਂ ਐਤਕੀ ਪਾਰਕਿੰਗ, ਡੈਜ਼ਿਗਨੇਟਿਡ ਪਾਰਕਿੰਗ ਕੀਤੀ ਗਈ ਸੀਗੀ, ਜਿੱਥੇ ਕਿ ਸਾਰਿਆਂ ਨੂੰ ਸਹੂਲਤ ਸੀਗੀ ਪਾਰਕ ਗੱਡੀਆਂ ਕਰਨ ਦੀ। ਨਹੀਂ ਤਾਂ ਅੱਗੇ ਪਹਿਲੇ ਉਹ ਕਹਿੰਦੇ 20-20 ਸਾਲ ਤੋਂ ਆ ਰਿਹਾ, ਕਦੀ ਵੀ ਪਾਰਕਿੰਗ ਦਾ ਕੋਈ ਅਰੇਂਜਮੈਂਟ ਨਹੀਂ ਸੀ ਹੁੰਦਾ। ਤੋ ਇੱਕ ਪੁਲਿਸ ਲਈ ਇਹੀ ਬੜੀ ਸ਼ਾਬਾਸ਼ੀ ਹੁੰਦੀ ਹੈ ਕਿ ਜਿਹੜਾ ਬਿਨਾਂ ਕੋਈ ਇਨਸੀਡੈਂਟ ਫਰੀ ਜੇ ਕੋਈ ਹੋ ਜੇ। ਔਰ ਇਹ ਵੀ ਜਿਹੜਾ ਹੈ ਪਹਿਲੀ ਵਾਰੀ ਕੀਤਾ ਗਿਆ ਜੀ, ਜਿਹੜੇ ਜਗ੍ਹਾ ਜਗ੍ਹਾ ਤੇ ਸਾਰੇ ਜਿਹੜੇ ਮੇਲੇ ਦੇ ਜਿੰਨੇ ਵੀ ਵੈਨਿਊਜ਼ ਸੀਗੇ, ਉੱਥੇ ਜਿਹੜੇ ਪੁਲਿਸ ਸਹਾਇਤਾ ਕੇਂਦਰ ਜਿਹੜੀ ਸਾਂਝ ਹੈਗੀ ਹੈ ਸਾਡੇ, ਉਹਦੇ ਨਾਲ ਪੁਲਿਸ ਪਬਲਿਕ ਦੀ ਜਿਹੜੀ ਇੱਕ ਹੈਗਾ, ਅਦਾਰਾ ਹੈਗਾ, ਉਹਦੇ ਨਾਲ ਮਿਲ ਕੇ ਇਹਨਾਂ ਨੇ ਉਹ ਜਿਹੜੇ ਸਾਂਝ ਕੇਂਦਰ ਦੇ ਨਾਲ ਜਿਹੜੇ ਉਹ ਲਗਾਏ ਗਏ ਸੀਗੇ ਬੂਥ, ਔਰ ਉੱਥੇ ਕਿਸੇ ਨੂੰ ਵੀ ਕੋਈ ਕੰਪਲੇਂਟ ਕਰਨੀ ਹੁੰਦੀ ਸੀ, ਇਮੀਡੀਏਟਲੀ ਜਿਹੜੀ ਪੁਲਿਸ ਫੋਰਸ ਉੱਥੇ ਮੌਜੂਦ ਹੁੰਦੀ ਸੀ 24x7। ਜਿੰਨੇ ਦਿਨ ਵੀ ਇਹ ਮੇਲਾ ਚੱਲਿਆ ਔਰ ਕੱਲ੍ਹ ਤੱਕ ਉਹ ਬਿਲਕੁਲ ਕਾਇਮ ਰਹਿਣਗੇ। ਔਰ ਕਿਸੇ ਨੂੰ ਵੀ ਕੋਈ ਤਕਲੀਫ ਹੋਈ ਹੈ ਜਾਂ ਕੋਈ ਬੱਚਾ ਗੁੰਮਿਆ ਤਾਂ ਉੱਥੋਂ ਰਿਟਰੀਵ ਕੀਤਾ ਗਿਆ ਔਰ ਉਹਨਾਂ ਤੋਂ ਮਾਪਿਆਂ ਤੱਕ ਪਹੁੰਚਾਇਆ ਗਿਆ ਉਹਨੂੰ।